ਅਕਸਰ ਹੀ ਤੁਸੀਂ ਦੇਖਿਆ ਹੋਣਾ ਕਿ ਜਦੋਂ ਕੋਈ ਵੀ ਚੋਣਾਂ ਨੇੜੇ ਆਉਂਦੀਆਂ ਨੇ ਤਾਂ ਸਾਰੇ ਐਮਐਲਏ, ਮੰਤਰੀ ਲੋਕਾਂ ਦੇ ਘਰ ਘਰ ਜਾ ਕੇ ਵੋਟਾਂ ਮੰਗਣ ਜਾਂਦੇ ਨੇ। ਤਾਂ ਵੋਟਾਂ 'ਚ ਜਿੱਤਣ ਤੋਂ ਬਾਅਦ ਨਾ ਤਾਂ ਕੋਈ ਵਿਧਾਇਕ ਤੇ ਨਾ ਹੀ ਕੋਈ ਮੰਤਰੀ ਲੋਕਾਂ ਦੇ ਕੋਲ ਜਾ ਕੇ ਉਹਨਾਂ ਦੇ ਦੁੱਖ ਸੁੱਖ ਸੁਣਦੇ ਨੇ ਅਤੇ ਨਾ ਹੀ ਸ਼ਾਮਿਲ ਹੁੰਦੇ ਨੇ ਤੇ ਨਾ ਹੀ ਉਹ ਆਪਣੇ ਘਰਾਂ ਤੋਂ ਬਾਹਰ ਨਿਕਲਦੇ ਨੇ। ਪਰ ਇਸ ਦੇ ਉਲਟ ਨਾਭਾ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਇੱਕ ਅਨੋਖੇ ਢੰਗ ਦੇ ਨਾਲ ਆਮ ਜਨਤਾ ਦੇ ਨਾਲ ਹਮੇਸ਼ਾ ਹੀ ਪੇਸ਼ ਆਉਂਦੇ ਨੇ। ਇਸੇ ਹੀ ਤਰ੍ਹਾਂ ਉਹਨਾਂ ਨੇ ਮਜ਼ਦੂਰ ਦਿਵਸ ਦੇ ਮੌਕੇ ਤੇ ਉਹਨਾਂ ਨੇ ਮਜ਼ਦੂਰਾਂ ਦੇ ਨਾਲ ਅਨੋਖੇ ਢੰਗ ਦੇ ਨਾਲ ਮਜ਼ਦੂਰਾਂ ਦਾ ਸਨਮਾਨ ਕੀਤਾ। ਦੱਸ ਦਈਏ ਕਿ ਮਜ਼ਦੂਰ ਦਿਵਸ ਦੇ ਮੌਕੇ ਤੇ ਦੇਵਮਾਨ ਨੇ ਮਜ਼ਦੂਰਾਂ ਦੇ ਪੈਰ ਧੋ ਕੇ, ਗਲਾਂ ਵਿੱਚ ਹਾਰ ਪਾ ਕੇ ਅਤੇ ਮੂੰਹ ਮਿੱਠਾ ਕਰਵਾਉਣ ਤੋਂ ਬਾਅਦ ਕੇਕ ਕੱਟ ਕੇ ਮਜ਼ਦੂਰ ਦਿਵਸ ਮਨਾਇਆ ਗਿਆ। ਇਸ ਮੌਕੇ ਵਿਧਾਇਕ ਦੇਵਮਾਨ ਨੇ ਕਿਹਾ ਕਿ ਦੇਸ਼ ਦੇ ਵਿਕਾਸ ਦੇ ਵਿੱਚ ਮਜ਼ਦੂਰਾਂ ਦੀ ਅਹਿਮ ਭੂਮਿਕਾ ਹੁੰਦੀ ਹੈ ਅਤੇ ਮਜ਼ਦੂਰਾਂ ਦਾ ਬਣਦਾ ਮਾਣ ਸਤਿਕਾਰ ਕਰਨਾ ਸਾਡਾ ਫਰਜ਼ ਹੁੰਦਾ ਹੈ। ਇਸ ਦੇ ਨਾਲ ਹੀ ਦੇਵਮਾਨ ਨੇ ਕੰਗਨਾ ਰਣੌਤ ਤੇ ਵਾਰ ਕਰਦਿਆਂ ਕਿਹਾ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਅਤੇ ਕੰਗਨਾ ਰਣੌਤ ਕੀ ਚੀਜ਼ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਕੰਗਨਾ ਰਣੌਤ ਦੀਆਂ ਫਿਲਮਾਂ ਵੇਖ ਕੇ ਉਸ ਨੂੰ ਸਟਾਰ ਬਣਾ ਸਕਦੇ ਨੇ ਤਾਂ ਉਸ ਨੂੰ ਫਲਾਪ ਵੀ ਕਰ ਸਕਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਬਣਾ ਦਿੱਤਾ ਹੈ ਤਾਂ ਉਹਨਾਂ ਨੂੰ ਕੁਰਸੀ ਤੋਂ ਵੀ ਲਾਹ ਸਕਦੇ ਨੇ। ਇਸ ਦੇ ਨਾਲ ਹੀ ਦੇਵ ਸਿੰਘ ਦੇਵਮਾਨ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਤੇ ਵੀ ਵਿਅੰਗ ਕੱਸੇ ਗਏ। ਇਸ ਮੌਕੇ ਨਾਭਾ ਨਗਰ ਕੌਂਸਲ ਦੇ ਕਰਮਚਾਰੀ ਹੈਪੀ ਨੇ ਕਿਹਾ ਕਿ ਇਹ ਪਹਿਲੀ ਵਾਰ ਹੋਇਆ ਕਿ ਹਲਕਾ ਵਿਧਾਇਕ ਦੇਵਮਾਨ ਦੇ ਵੱਲੋਂ ਮਜ਼ਦੂਰਾਂ ਦੀ ਪੂਜਾ ਕਰਕੇ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਗਿਆ ਅਤੇ ਅੱਜ ਤੱਕ ਕਿਸੇ ਵੀ ਸਰਕਾਰ ਦੇ ਵੱਲੋਂ ਇਸ ਤਰ੍ਹਾਂ ਨਹੀਂ ਕੀਤਾ ਗਿਆ ਤੇ ਅਸੀਂ ਬਹੁਤ ਹੀ ਖੁਸ਼ ਹਾਂ।
ਮਜ਼ਦੂਰ ਬੇਸਿਕਲੀ ਅਸਲੀ ਦੇਸ਼ ਹੈ ਜੀ। ਪੂਰੀ ਦੁਨੀਆ ਦੇ ਵਿੱਚ ਅਗਰ ਕੋਈ ਸੱਚਾਈ ਹੈ ਤਾਂ ਮਜ਼ਦੂਰ ਹੈ, ਜਿਹੜਾ ਆਪਣੀ ਸਖਤ ਮਿਹਨਤ ਦੇ ਨਾਲ ਪੂਰੇ ਦੇਸ਼ ਨੂੰ, ਪੂਰੀ ਦੁਨੀਆ ਨੂੰ ਚਲਾਉਂਦਾ ਹੈ ਜੀ। ਔਰ ਅੱਜ ਮਜ਼ਦੂਰ ਦਿਵਸ ਹੈ, ਲੇਬਰ ਡੇ ਹੈ, ਪੂਰੀ ਦੁਨੀਆ ਭਰ ਦੇ ਵਿੱਚ ਲੇਬਰ ਡੇ ਮਨਾਇਆ ਜਾ ਰਿਹਾ। ਅੱਜ ਨਾਭਾ ਸ਼ਹਿਰ ਦੇ ਵਿੱਚ ਵੀ ਪਟਿਆਲਾ ਗੇਟ ਜਿੰਨੇ ਮਜ਼ਦੂਰ ਨੇ ਸਾਡੇ, ਜਿਹੜੇ ਸਫਾਈ ਸੇਵਕ ਨੇ, ਜਿਹੜੇ ਸ਼ਹਿਰ ਨੂੰ ਸਾਫ਼ ਰੱਖਦੇ ਆ। ਅਸੀਂ ਤਾਂ ਬੇਸਿਕਲੀ ਗੰਦ ਪਾਉਂਦੇ ਆ ਜੀ, ਅਸਲੀ ਸਫਾਈ ਕਰਨ ਵਾਲਾ ਜਿਹੜਾ ਸੇਵਕ ਹੈ ਤੇ ਉਹਦੀ ਵੱਡੀ ਸੇਵਾ ਹੈ ਜੀ। ਤੇ ਉਹਨਾਂ ਨੂੰ ਇੱਥੇ ਸਭ ਨੂੰ ਮੂੰਹ ਮਿੱਠਾ ਕਰਾਇਆ ਗਿਆ, ਗਲਾਂ 'ਚ ਹਾਰ ਪਾਏ ਨੇ, ਉਹਨਾਂ ਦੇ ਪੈਰ ਧੋਤੇ ਗਏ ਨੇ ਜੀ, ਕਿਉਂਕਿ ਪੂਜਣਯੋਗ ਨੇ ਜੀ। ਜੇ ਅਸੀਂ ਆਪਣੇ ਦੇਸ਼ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਜਿਹੜਾ ਲੇਬਰ ਕਰਨ ਵਾਲਾ ਮਜ਼ਦੂਰ ਹੈ, ਉਹਦੀ ਸਾਨੂੰ ਕਦਰ ਕਰਨੀ ਪੈਣੀ ਹੈ, ਉਹਨੂੰ ਸਾਨੂੰ ਮਜ਼ਬੂਤ ਕਰਨਾ ਪੈਣਾ, ਉਹਨੂੰ ਤੰਦਰੁਸਤ ਕਰਨਾ ਪੈਣਾ। ਜੇ ਲੇਬਰ ਤੰਦਰੁਸਤ ਹੈ ਨਾ ਜੀ, ਤਾਂ ਮੈਂ ਸਮਝਦਾ ਦੇਸ਼ ਤੰਦਰੁਸਤ ਹੈ ਜੀ। ਸੋ ਅੱਜ ਲੇਬਰ ਡੇ ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਮਜ਼ਦੂਰ ਦਿਵਸ ਦੀਆਂ। ਮੈਂ ਇਹ ਚੀਜ਼ ਨੂੰ ਅੱਛੇ ਤਰੀਕੇ ਨਾਲ ਇਸ ਕਰਕੇ ਮਹਿਸੂਸ ਕਰ ਸਕਦਾ ਕਿ ਸਟਰਗਲ ਦੇ ਵਿੱਚੋਂ ਨਿਕਲੇ ਆ, ਗਰੀਬ ਪਰਿਵਾਰ ਦੇ ਵਿੱਚੋਂ ਨਿਕਲੇ ਆ ਔਰ ਕਾਫੀ ਲੰਮਾ ਸਮਾਂ ਜਿਹੜਾ ਜੀ ਉਹ ਦਿਹਾੜੀ ਵੀ ਕਰਦੇ ਰਹੇ ਆ ਤੇ ਇੱਕ ਇੱਕ ਚੀਜ਼ ਨੂੰ ਮਹਿਸੂਸ ਕਰਦੇ ਆ ਕਿ ਕਿਵੇਂ ਘਰ ਦਾ ਗੁਜ਼ਾਰਾ ਹੁੰਦਾ, ਕਿਵੇਂ ਬੰਦਾ ਆਪਣੇ ਸੁਪਨਿਆਂ ਨੂੰ ਸੰਜੋਦਾ, ਕਿਵੇਂ ਬੱਚਿਆਂ ਦੀ ਪੜ੍ਹਾਈ, ਕਿਵੇਂ ਖਾਣ ਪੀਣ, ਕਿਵੇਂ ਘਰ ਦਾ ਉਹਨੂੰ ਠੀਕ ਕਰਨਾ, ਬੱਚਿਆਂ ਦਾ ਅੱਗੇ ਵਿਆਹ ਸ਼ਾਦੀ ਕਰਨੀ, ਇੱਕ ਮਜ਼ਦੂਰ ਵਾਸਤੇ ਕਿੰਨਾ ਔਖਾ ਹੁੰਦਾ। ਪਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜਿਹੜਾ ਕਿ ਇਤਿਹਾਸਕ ਫੈਸਲਾ ਹੈ। ਉਹਨਾਂ ਨੇ ਕਿਹਾ ਕਿ ਜਿਵੇਂ ਕਿਸਾਨ ਜਿਹੜਾ ਜਦੋਂ ਉਹਦੀ ਫਸਲ ਮਰਦੀ ਹੈ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਂਦਾ ਜੀ, ਔਰ ਜਿਹੜਾ ਖੇਤ ਮਜ਼ਦੂਰਾਂ ਨੂੰ ਕੁਝ ਨਹੀਂ ਮਿਲਦਾ। ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਐਲਾਨ ਕੀਤਾ, ਪੰਜਾਬ ਸਰਕਾਰ ਵੱਲੋਂ ਐਲਾਨ ਹੋਇਆ ਪੰਜਾਬ ਦੇ ਵਿੱਚ ਕਿ ਜਿਹੜਾ ਮਜ਼ਦੂਰ ਹੈ, ਖੇਤ ਮਜ਼ਦੂਰ ਹੈ, ਮਜ਼ਦੂਰੀ ਕਰਨ ਵਾਲਾ, ਚਾਹੇ ਉਹ ਪਿੰਡ 'ਚ ਰਹਿੰਦਾ ਚਾਹੇ ਸ਼ਹਿਰ 'ਚ ਰਹਿੰਦਾ, ਔਰ ਜਿਹਦਾ ਲੇਬਰ ਕਾਰਡ ਬਣਿਆ ਹੋਇਆ, ਉਹਨੂੰ 15% ਮੁਆਵਜ਼ਾ ਜਿਵੇਂ ਕਿਸਾਨ ਨੂੰ ਮਿਲਦਾ ਆਪਣੀ ਫਸਲ ਦਾ, ਖਰਾਬੇ ਦਾ, ਤਾਂ ਮਜ਼ਦੂਰ ਜਿਹੜਾ ਕੰਮ ਕਰਨ ਵਾਲਾ ਖੇਤਾਂ ਦੇ ਵਿੱਚ ਉਹਨੂੰ 15% ਮੁਆਵਜ਼ਾ, ਯਾਨੀ ਕਿ ਜੇ 15 ਏਕੜ ਜਿਵੇਂ ਸਾਡੀ ਸਰਕਾਰ ਨੇ ਅਨਾਉਂਸ ਕੀਤਾ ਕਿ 15 ਏਕੜ ਮੁਆਵਜ਼ਾ ਜਿਹੜਾ ਹਰੇਕ ਕਿਸਾਨ ਨੂੰ ਮਿਲੇਗਾ, ਤਾਂ ਜਿਹੜਾ ਖੇਤ ਮਜ਼ਦੂਰ ਹੈ ਉਹਨੂੰ 1500 ਰੁਪਈਆ ਜਿਹੜਾ ਉਹ ਮਿਲੇਗਾ। 1500 ਰੁਪਈਆ ਕਿਹਨੂੰ ਮਿਲੇਗਾ? ਉਸੇ ਪਿੰਡ ਦੇ ਲੋਕ ਜਿਹੜੇ ਉੱਥੇ ਮਜ਼ਦੂਰੀ ਕਰਦੇ ਆ, ਜਿਨ੍ਹਾਂ ਦਾ ਲੇਬਰ ਕਾਰਡ ਬਣਿਆ ਹੈ, ਉਹ ਜਿਹੜਾ ਪੈਸਾ ਸਾਰੇ ਮਜ਼ਦੂਰਾਂ ਦੇ ਵਿੱਚ ਡਿਵਾਈਡ ਹੋਏਗਾ, ਯਾਨੀ ਕਿ ਕੁਛ ਨਾ ਕੁਛ ਉਹਨਾਂ ਨੂੰ ਸਹਾਰਾ ਮਿਲੂਗਾ। ਅੱਗੇ ਇਹ ਬਿਲਕੁਲ ਨਹੀਂ ਸੀਗਾ। ਸੋ ਮੈਂ ਮੁਬਾਰਕਬਾਦ ਦੇਣਾ ਭਗਵੰਤ ਮਾਨ ਸਾਹਿਬ ਹੋਰਾਂ ਨੂੰ, ਜਿਨ੍ਹਾਂ ਨੇ ਬਹੁਤ ਵੱਡਾ ਪੰਜਾਬ ਦੇ ਜਿਹੜੇ ਮਜ਼ਦੂਰ ਨੇ ਉਹਨਾਂ ਦੇ ਹੱਕ ਦੇ ਵਿੱਚ ਇਤਿਹਾਸਕ ਫੈਸਲਾ ਕੀਤਾ। ਮੈਂ ਮੁਬਾਰਕਬਾਦ ਦੇਣਾ ਉਹਨਾਂ ਨੂੰ। ਔਰ ਮਜ਼ਦੂਰਾਂ ਦੇ ਵਿੱਚ ਵੀ ਇਸ ਗੱਲ ਦੀ ਬੜੀ ਚਰਚਾ ਕਿ ਕੋਈ ਪਹਿਲੀ ਸਰਕਾਰ ਆ ਜਿਹਨੇ ਮਜ਼ਦੂਰਾਂ ਦੀ ਗੱਲ ਕੀਤੀ ਹੈ, ਮਜ਼ਦੂਰਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਹੈ, ਔਰ ਮਜ਼ਦੂਰਾਂ ਦੀ ਲੇਬਰ ਵੀ ਜਿਹੜੀ ਹੈ ਉਹ ਵਧਾਈ ਆ ਆਮ ਸਾਡੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਾਹਿਬ ਹੋਰਾਂ ਨੇ, ਮੁੱਖ ਮੰਤਰੀ ਸਾਹਿਬ ਹੋਰਾਂ ਨੇ। ਸੋ ਕੁੱਲ ਮਿਲਾ ਕੇ ਅਸਲੀ ਜੇ ਆਪਾਂ ਕਹੀਏ ਕਿ ਦੇਸ਼ ਨੂੰ ਤਰੱਕੀ ਤੇ ਲੈ ਕੇ ਜਾਣਾ, ਤੁਸੀਂ ਵੱਡੇ ਤੋਂ ਵੱਡਾ ਜਹਾਜ਼ ਬਣਾ ਲਓ, ਵੱਡੇ ਤੋਂ ਵੱਡਾ ਹਾਈਵੇ ਬਣਾ ਲਓ, ਵੱਡੀ ਤੋਂ ਵੱਡੀ ਫੈਕਟਰੀ ਬਣਾ ਲਓ, ਜਿੰਨਾ ਵੀ ਸਿਸਟਮ ਹੈ ਸਾਰਾ, ਮੈਡੀਸਨ ਦਵਾਈਆਂ ਬਣਾ ਲਓ, ਤੁਸੀਂ ਕੋਈ ਵੀ ਕੰਸਟਰਕਸ਼ਨ ਦੇ ਤੁਸੀਂ ਕੋਈ ਵੀ ਕੰਮ ਕਰਨਾ, ਜਿੰਨਾ ਅਸੀਂ ਸੂਈ ਤੋਂ ਲੈ ਕੇ ਜਹਾਜ਼ ਤੱਕ ਚੀਜ਼ਾਂ ਇਸਤੇਮਾਲ ਕਰਦੇ ਹਾਂ, ਉਹ ਬਣਾਉਂਦਾ ਕੌਣ ਹੈ ਜੀ? ਉਹ ਲੇਬਰ ਬਣਾਉਂਦੀ ਹੈ, ਮਜ਼ਦੂਰ ਬਣਾਉਂਦਾ ਜੀ। ਜੇ ਮਜ਼ਦੂਰ ਮਜ਼ਬੂਤ ਹੈ, ਜੇ ਮਜ਼ਦੂਰ ਖੁਸ਼ ਹੈ ਨਾ ਜੀ, ਤਾਂ ਸਮਝ ਲਓ ਸਾਰਾ ਦੇਸ਼ ਖੁਸ਼ ਹੈ। ਜਿਵੇਂ ਆਪਣੇ ਘਰ 'ਚ ਆਪਾਂ ਕੰਮ ਕਰਾਉਂਦੇ ਹਾਂ, ਜਿਹੜਾ ਮਜ਼ਦੂਰ ਕੰਮ ਕਰ ਰਿਹਾ, ਜੇ ਆਪਾਂ ਉਹਦੀ ਸੇਵਾ ਕਰਦੇ ਹਾਂ, ਉਹਨੂੰ ਆਪਾਂ ਚਾਹ ਪਾਣੀ, ਰੋਟੀ ਪਾਣੀ, ਉਹਨੂੰ ਆਪਾਂ ਉਹਦਾ ਬਣਦਾ ਵੇਤਨ ਵੀ ਦਿੰਦੇ ਹਾਂ, ਜੋ ਵੀ ਉਹਦੀ ਮਜ਼ਦੂਰੀ ਹੈ, ਤੇ ਉਹ ਖੁਸ਼ ਹੋ ਕੇ ਕੰਮ ਕਰਦਾ ਜੀ। ਜੇ ਆਪਾਂ ਉਹਨੂੰ ਖੁਸ਼ ਨਹੀਂ ਰੱਖਾਂਗੇ ਤਾਂ ਸਾਡਾ ਮਕਾਨ ਵੀ ਇਹੋ ਜਿਹੇ ਬਣੂਗਾ, ਫਿਰ ਉਹ ਰੂਹ ਨਹੀਂ ਫੂਕੀ ਜਾਂਦੀ ਉਹਦੇ ਵਿੱਚ। ਜੇ ਮਜ਼ਦੂਰ ਖੁਸ਼ ਹੈ ਤਾਂ ਸਮਝ ਲਓ ਕਿ ਸਾਰਾ ਦੇਸ਼ ਖੁਸ਼ ਹੈ। ਔਰ ਮੈਂ ਵਿਧਾਨ ਸਭਾ ਦੇ ਵਿੱਚ ਵੀ ਇਸ ਗੱਲ ਦਾ ਪ੍ਰੋਪਰ ਮੈਂ ਆਵਾਜ਼ ਬੁਲੰਦ ਕਰੂੰਗਾ ਕਿ ਜਿਹੜੇ ਮਜ਼ਦੂਰ ਨੇ, ਖਾਸ ਕਰਕੇ ਨਗਰ ਕੌਂਸਲ, ਨਗਰ ਪੰਚਾਇਤਾਂ 'ਚ, ਕਾਰਪੋਰੇਸ਼ਨ ਦੇ ਵਿੱਚ ਜਿਹੜੇ ਕੰਮ ਕਰਦੇ ਆ, ਸ਼ਹਿਰ ਨੂੰ ਸਾਫ਼ ਕਰਨ ਦਾ ਕੰਮ ਕਰਦੇ ਆ, ਔਰ ਕੱਚੇ ਮੁਲਾਜ਼ਮ ਨੇ ਲੰਮੇ ਸਮੇਂ ਤੋਂ ਉਹ ਸੰਘਰਸ਼ ਕਰ ਰਹੇ ਆ, ਜਿਹੜੇ ਐਲੀਜੀਬਲ ਨੇ, ਜਿਨ੍ਹਾਂ ਦੀ ਉਮਰ ਹੈ, ਜਿਹੜੇ ਕੰਮ ਕਰ ਸਕਦੇ ਨੇ, ਕਿ ਉਹਨਾਂ ਨੂੰ ਪੱਕੇ ਕੀਤਾ ਜਾਵੇ। ਇਹ ਜ਼ਰੂਰ ਮੰਗ ਉਠਾਵਾਂਗੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ
ਮਜ਼ਦੂਰ ਏਕਤਾ ਸੁਖਪਾਲ ਖਹਿਰਾ ਕਹਿ ਰਹੇ ਭਗਵੰਤ ਮਾਨ ਜਿੰਨੇ ਮਰਜ਼ੀ ਪਰਚੇ ਮੇਰੇ ਤੇ ਦਰਜ ਕਰ ਲਵੇ, ਪਰ ਮੈਂ ਡਰਨ ਵਾਲਾ ਨਹੀਂ। ਕਿਵੇਂ ਦੇਖਦੇ ਉਹਨਾਂ ਦੇ ਬਿਆਨ?
ਖਹਿਰਾ ਸਾਹਿਬ ਦੀਆਂ ਖਹਿਰਾ ਸਾਹਿਬ ਜਾਣਨ, ਜੈਸਾ ਕਰਮ ਕਰੇਗਾ ਵੈਸਾ ਫਲ ਦੇਗਾ ਭਗਵਾਨ। ਜੋ ਕੋਈ ਕਰਦਾ ਉਵੇਂ ਦਾ ਭੋਗਦਾ ਜੀ, ਠੀਕ ਹੈ ਜੀ। ਉਹਨਾਂ ਦੇ ਆਪਣਾ ਤਰਕ ਹੋ ਸਕਦਾ ਕਿ ਮੈਨੂੰ ਇੰਨਾ ਕੁ ਪਤਾ ਕਿ ਸਾਡੇ ਮੁੱਖ ਮੰਤਰੀ ਲੋਕਾਂ ਦੇ ਦਿਲਾਂ ਦੀ ਧੜਕਣ, ਕ੍ਰਾਂਤੀਕਾਰੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਲੋਕਾਂ ਦੀ ਸੇਵਾ 'ਚ 24 ਘੰਟੇ ਹਾਜ਼ਰ ਨੇ। ਔਰ ਜੇ ਮੈਂ ਜ਼ਿਲ੍ਹਾ ਪਟਿਆਲਾ ਦੀ ਗੱਲ ਕਰਾਂ, ਮੇਰਾ ਖਿਆਲ ਜਦੋਂ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀਗੇ ਚੀਫ ਮਿਨਿਸਟਰ, ਮੇਰਾ ਖਿਆਲ ਆ ਕਿ ਪੂਰੇ 5 ਸਾਲਾਂ 'ਚ 4.5 ਸਾਲ ਉਹ ਚੀਫ ਮਿਨਿਸਟਰ ਰਹੇ ਆ, ਇੱਕ ਜਾਂ ਦੋ ਵਾਰੀ ਪਟਿਆਲੇ ਆਏ ਆ। ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰੀ ਹਰੇਕ ਹਫ਼ਤੇ, ਹਰੇਕ 10-15 ਦਿਨਾਂ ਬਾਅਦ ਹੀ ਪਟਿਆਲੇ ਆਏ ਹੁੰਦੇ ਨੇ। ਕਦੇ ਕਿਸੇ ਯੂਨੀਵਰਸਿਟੀ 'ਚ, ਕਿਸੇ ਰਜਿੰਦਰਾ ਹਸਪੀਟਲ ਦੇ ਵਿੱਚ, ਕਦੇ ਕਿਸਾਨ ਦੇ ਖੇਤਾਂ ਦੇ ਵਿੱਚ ਉਹਦੀ ਫਸਲ ਦਾ ਨੁਕਸਾਨ ਚੈੱਕ ਕਰਨ ਵਾਸਤੇ ਆਉਂਦੇ ਆ। ਤੇ ਇਹ ਬਹੁਤ ਕਦੇ ਜੇਲ੍ਹ ਦੇ ਵਿੱਚ ਨਾਭਾ ਇੱਥੇ ਵਿਜ਼ਿਟ ਕਰਕੇ ਗਏ ਨੇ, ਮੇਰੇ ਆਫਿਸ ਦੇ ਵਿੱਚ ਆ ਕੇ ਗਏ ਨੇ ਔਰ ਇੰਨੇ ਡਾਊਨ ਟੂ ਅਰਥ ਨੇ। ਅਗਰ ਇਹੋ ਜਿਹੇ ਕਾਬਲ ਇਨਸਾਨ, ਕਾਬਲ ਮੁੱਖ ਮੰਤਰੀ ਨੂੰ ਸੁਖਪਾਲ ਸਿੰਘ ਖਹਿਰਾ ਹੋਰੀ ਹਲੇ ਵੀ ਭੰਡੀ ਜਾ ਰਹੇ ਆ, ਤਾਂ ਮੇਰਾ ਖਿਆਲ ਹੈ ਇਹ ਤਾਂ ਫਿਰ ਉਹਨਾਂ ਦੀ ਮਾਨਸਿਕਤਾ ਹੈ ਜੀ, ਉਹ ਦੇਖਣ। ਪਰ ਮੇਰਾ ਖਿਆਲ ਆ ਭਗਵੰਤ ਮਾਨ ਸਾਹਿਬ ਹੋਰੀ ਕਾਨੂੰਨੀ ਜਿਹੜਾ ਕੰਮ ਹੈ ਉਹਦੇ ਵਿੱਚ ਕੋਈ ਅੜਿੱਕਾ ਨਹੀਂ ਪਾਉਂਦੇ। ਕਾਨੂੰਨ ਦਾ ਜੋ ਕੰਮ ਹੈ ਉਹ ਕਾਨੂੰਨ ਕਰ ਰਿਹਾ। ਐਜ ਏ ਚੀਫ ਮਿਨਿਸਟਰ ਉਹਨਾਂ ਨੂੰ ਸੇਵਾ ਮਿਲੀ ਹੈ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਿਹਾ। ਸੁਖਪਾਲ ਖਹਿਰਾ ਸਾਹਿਬ ਇਹਨਾਂ ਦਾ ਸੇਵਾ ਕਰਨ ਚ ਨਾ ਸੇਵਾ ਖਾਣ ਵਾਲਿਆਂ ਚ ਨੇ ਜੀ। ਸੁਖਪਾਲ ਖਹਿਰਾ ਸਾਹਿਬ ਤਾਂ ਆਪ ਦੀ ਡੁੱਗ ਡੁੱਗੀ ਵਜਾਈ ਜਾਂਦੇ ਆ, ਰੱਬ ਹੀ ਜਾਣਦਾ ਉਹਨਾਂ ਦੀ ਅੰਦਰ ਕੀ ਚੱਲ ਰਿਹਾ ਜੀ।
ਜੰਤਰ
ਕੰਗਣਾ ਰਣੌਤ ਕਹਿ ਰਹੀ ਹੈ ਵੀ 2000 ਜਿਵੇਂ 19 ਚ ਹੋਇਆ, ਉਵੇਂ 2024 ਚ ਹੋਊਗਾ, ਵੀ ਜਿੱਤੇਗੀ ਬੀਜੇਪੀ।
ਇਹ ਕੀ ਹੋਊਗਾ ਜੀ? ਦੇਖੋ, ਕੰਗਣਾ ਰਣੌਤ ਕੋਈ ਇੰਡੀਆ ਥੋੜਾ ਜੀ, ਉਹ ਭਾਰਤ ਥੋੜਾ ਜੀ। ਇਹ 140 ਕਰੋੜ ਲੋਕਾਂ ਦਾ ਦੇਸ਼ ਹੈ ਜੀ। ਉਹਦੇ ਵਿੱਚ ਕੋਈ ਇੱਕ ਕੁੜੀ ਉੱਠ ਕੇ ਕਹਿ ਦੇਵੇ ਜੀ ਵੀ ਐ ਹੋਊਗਾ ਜੀ, ਇੱਦਾਂ ਥੋੜਾ ਹੁੰਦਾ ਜੀ। ਲੋਕਾਂ ਦੀ ਆਵਾਜ਼ ਆ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ। ਇੱਥੇ ਕੰਗਣਾ ਰਣੌਤ ਵੱਡੀ ਥੋੜਾ ਜੀ। ਜੇ ਉਹਦੀਆਂ ਫਿਲਮਾਂ ਨਾ ਕੋਈ ਦੇਖਦਾ ਜੋ ਕਿਵੇਂ ਸਟਾਰ ਬਣਦੀ। ਫਿਲਮਾਂ ਕਿਹਨੇ ਦੇਖੀਆਂ ਨੇ? ਮਜ਼ਦੂਰਾਂ ਨੇ, ਕਾਮਿਆਂ ਨੇ, ਉਹਨਾਂ ਨੇ ਫਿਲਮਾਂ ਦੇਖੀਆਂ, ਉਹਨਾਂ ਨੇ ਸਰਕਾਰ ਬਦਲਣੀ ਹੈ ਜੀ। ਜੇ ਉਹ ਕੰਗਣਾ ਰਣੌਤ ਨੂੰ ਸਟਾਰ ਬਣਾ ਸਕਦੇ ਤਾਂ ਫਲਾਪ ਵੀ ਕਰ ਸਕਦੇ ਆ। ਜੇ ਉਹ ਮੋਦੀ ਸਾਹਿਬ ਨੂੰ ਦੇਸ਼ ਦੇ ਲੋਕ ਪ੍ਰਧਾਨ ਮੰਤਰੀ ਬਣਾ ਸਕਦੇ, ਕੁਰਸੀ ਤੋਂ ਲਾਹ ਵੀ ਸਕਦੇ ਆ ਜੀ। ਲੋਕ ਵੱਡੇ ਆ ਕੰਗਣਾ ਰਣੌਤ ਜੀ, ਲੋਕ ਵੱਡੇ ਆ। ਇੰਨੀਆਂ ਸਿਆਣਪਾਂ ਠੀਕ ਨਹੀਂ ਹੁੰਦੀ ਆ, ਇੰਨਾ ਲੀਕ ਕੱਢ ਕੇ ਚੱਲਣਾ ਠੀਕ ਨਹੀਂ ਹੁੰਦਾ। ਦੇਸ਼ ਬਾਰੇ ਸੋਚੋ, ਕਦੇ ਦੇਸ਼ ਦੀ ਤਰੱਕੀ ਬਾਰੇ ਗੱਲ ਕੀਤੀ ਹੈ? ਕਦੇ ਦੇਸ਼ ਦੇ ਮਜ਼ਦੂਰ ਬਾਰੇ ਗੱਲ ਕੀਤੀ ਹੈ? ਅੱਜ ਮਜ਼ਦੂਰ ਦਿਵਸ, ਕਦੇ ਦਬੇ ਕੁਚਲੇ ਲੋਕਾਂ ਵਾਸਤੇ, ਕਦੇ ਉਹ ਪੜ੍ਹੇ ਲਿਖੇ ਬੇਰੁਜ਼ਗਾਰ ਲੋਕਾਂ ਦੀ ਆਵਾਜ਼ ਤੁਸੀਂ ਬੁਲੰਦ ਕੀਤੀ ਹੈ, ਜਿਨ੍ਹਾਂ ਦਾ 2 ਕਰੋੜ ਰੁਪਏ, 2 ਕਰੋੜ ਨੌਕਰੀਆਂ ਕਹਿੰਦੇ ਸੀ ਵੀ ਹਰੇਕ ਸਾਲ ਮੋਦੀ ਸਾਹਿਬ ਦੇਵਾਂਗੇ, 15 ਲੱਖ ਰੁਪਏ ਇੱਕ ਇੱਕ ਦੇ ਖਾਤੇ ਜਾਓ, ਕਦੇ ਕੰਗਣਾ ਰਣੌਤ ਜੀ ਨੇ ਕੀਤੀ ਇਹ ਗੱਲ? ਸੋ ਇਹਨਾਂ ਦੀ ਗੱਲ ਤੋਂ ਸਾਫ਼ ਝਲਕਦਾ ਕਿ ਉਹ ਬੀਜੇਪੀ ਦੇ ਹੱਥਾਂ 'ਚ ਖੇਡਦੇ ਨੇ ਤੇ ਲੋਕ ਵੱਡੇ ਆ ਜਿਨ੍ਹਾਂ ਨੇ ਵੋਟ ਪਾ ਕੇ ਬਣਾਉਣੀ ਹੈ। ਕਿਸੇ ਸ਼ਾਇਰ ਨੇ ਕਿਹਾ ਕਿ कल मैंने किसी शख्स के सर पे ताज सजा देखा था, कल मैंने किसी शख्स के सर पे ताज सजा देखा था, आज उसी शख्स के हाथ में मैंने कासा देखा। परमात्मा ਵੱਡਾ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਪਰਮਾਤਮਾ ਦੇ ਹੱਥ ਵੱਸ ਆ। ਕੰਗਣਾ ਰਣੌਤ ਵਰਗੇ ਕਈ ਆਏ, ਕਈ ਜਾਣਗੇ ਜੀ।
ਇਹ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਪਹਿਲਵਾਨਾਂ ਦਾ ਦਿੱਲੀ ਜੰਤਰ ਮੰਤਰ ਤੇ ਧਰਨਾ ਲੱਗਿਆ ਹੋਇਆ ਹੈ, ਕਾਫੀ ਦਿਨ ਹੋ ਗਏ ਪ੍ਰੋਟੈਸਟ ਕਰਦੇ ਨੂੰ, ਕੇਂਦਰ ਕਿਉਂ ਨਹੀਂ ਮੰਨਦਾ? ਕੀ ਮੰਨਦੇ?
ਦੇਖੋ, ਇਹ ਬਹੁਤ ਇੱਕ ਬੀਜੇਪੀ ਦਾ ਕੋਈ ਲੀਡਰ ਹੈ ਜੀ, ਜਿਹਨੇ ਰੈਸਲਰ ਜਿਹੜੇ ਨੇ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ, ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਰਹੇ ਆ। ਬੜਾ ਉਹਨਾਂ ਦਾ ਰੋਸ ਆ। ਸਾਡੇ ਅਰਵਿੰਦ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਦਿੱਲੀ ਸਰਕਾਰ, ਕਨਵੀਨਰ ਆਮ ਆਦਮੀ ਪਾਰਟੀ ਵੀ ਜਾ ਕੇ ਆਏ ਨੇ। ਸਾਡਾ ਵੀ ਉਹਨਾਂ ਦੇ ਨਾਲ ਸਿੰਪਥੀ ਆ ਉਹਨਾਂ ਦੇ ਨਾਲ। ਔਰ ਅਸੀਂ ਮੰਗ ਕਰਦੇ ਹਾਂ, ਬਹੁਤ ਸਾਰੇ ਦੇਸ਼ ਦੇ ਖਿਡਾਰੀ ਵੀ ਉਹਨਾਂ ਦੇ ਸਮਰਥਨ ਦੇ ਵਿੱਚ ਸਾਹਮਣੇ ਆਏ ਆ। ਬੀਜੇਪੀ ਜਿਹੜੀ ਹੈ ਜੀ ਖਾਨਾ ਪੂਰਤੀ ਕਰ ਰਹੀ ਹੈ, ਉਹ ਤੇ ਕਾਰਵਾਈ ਕਰਕੇ ਉਹਨੂੰ ਜੇਲ੍ਹ 'ਚ ਕਿਉਂ ਨਹੀਂ ਸੱਟ ਰਹੀ ਜੀ? ਅਗਰ ਦੇਸ਼ ਦਾ ਉਹ ਖਿਡਾਰੀ, ਸਾਡੀਆਂ ਉਹ ਬੱਚੀਆਂ ਜਿਹੜੀਆਂ ਮੈਡਲ ਜਿੱਤਦੀਆਂ ਨੇ, ਦੇਸ਼ ਦਾ ਨਾਂ ਉੱਚਾ ਕਰਦੀਆਂ ਨੇ, ਅਗਰ ਉਹਨਾਂ ਦੀ ਇੱਜ਼ਤ ਤੇ ਕੋਈ ਹੱਥ ਪਾਏਗਾ ਤਾਂ ਉਹਨੂੰ ਬੀਜੇਪੀ ਬਚਾਉਣ ਦਾ ਕੰਮ ਕਰ ਰਹੀ ਹੈ। ਬੜੀ ਮਾੜੀ ਗੱਲ ਹੈ। ਇੱਕ ਪਾਸੇ ਤਾਂ ਕਹਿੰਦੇ ਜੀ ਅਸੀਂ ਆਪਣੇ ਦੇਸ਼ ਨੂੰ ਦੁਨੀਆ ਦਾ ਜਿਹੜਾ ਬਿਹਤਰ ਮੁਲਕ ਬਣਾਉਣਾ, ਦੂਜੇ ਪਾਸੇ ਬੱਚਿਆਂ ਨੂੰ ਇਨਸਾਫ ਨਹੀਂ ਦਵਾ ਰਹੀ ਸਰਕਾਰ। ਔਰ ਬੀਜੇਪੀ ਸੈਂਟਰ ਦੇ ਵਿੱਚ ਸਰਕਾਰ ਔਰ ਬੀਜੇਪੀ ਦਾ ਜੋ ਲੀਡਰ ਹੈ ਜੀ, ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਜਿਹੜੇ ਖਿਡਾਰੀ ਨੇ, ਸਾਡੀਆਂ ਭੈਣਾਂ, ਸਾਡੇ ਉੱਥੇ ਭਰਾ ਜਿਹੜੇ ਪ੍ਰੋਟੈਸਟ ਤੇ ਬੈਠੇ ਨੇ, ਉਹਨਾਂ ਦੇ ਸਮਰਥਨ ਕਰਦਾ ਹਾਂ।
ਸਾਨੂੰ 15-20 ਸਾਲ ਹੋ ਗਏ ਜੀ ਨਗਰ ਕੌਂਸਲ 'ਚ ਕੰਮ ਕਰਦੇ ਵੇ। ਅਸੀਂ ਕੱਚੇ ਮੁਲਾਜ਼ਮ ਆ ਜੀ, ਅਸੀਂ ਕੰਟਰੈਕਟ ਤੇ ਹੋ ਗਏ ਹੁਣ। ਤੇ ਜੋ ਐਮਐਲਏ ਸਾਹਿਬ ਨੇ ਅੱਜ ਕੀਤਾ ਆ, ਉਹ ਅੱਗੇ ਵੈਸੇ ਕਿਸੇ ਨੇ ਨਹੀਂ ਕੀਤਾ ਜੀ। ਸਾਡੇ ਮਜ਼ਦੂਰਾਂ ਦੇ ਪੈਰ ਵੀ ਧੋਏ ਗਏ ਤੇ ਹਾਰ ਵੀ ਪਾਏ ਗਏ। ਸਾਡੀ ਬਹੁਤ ਰਿਸਪੈਕਟ ਕੀਤੀ ਹੈ ਜੀ ਇਹਨਾਂ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਧੰਨਵਾਦ।
ਖੁਸ਼ ਹੋ ਜੀ ਤੁਸੀਂ?
ਖੁਸ਼ ਹਾਂ ਜੀ ਅਸੀਂ।
ਤੇਜ਼ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।